ਸੁਖਦੇਵ ਸਿੰਘ ਜੀ ਦਾ ਸਵਾਗਤ ਹੈ ਜੀ ਪੀਂਘਾਂ ਸੋਚ ਦੀਆਂ ਸਾਹਿਤਿਕ ਮੰਚ ਵੱਲੋਂ। ਸੋ ਆਓ, ਆਪਣੀ ਰਚਨਾ ਦੇ ਨਾਲ ਹਾਜ਼ਰੀ ਲਾਓ, ਫਿਰ ਤੁਹਾਡਾ ਸਨਮਾਨ ਕਰਾਂਗੇ ਜੀ। ਸਵਾਗਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੁਖਦੇਵ ਸਿੰਘ, ਮਲਕੀਤ ਸਿੰਘ ਟਾਹਲੀਵਾਲਾ, ਪੀਂਘਾਂ ਸੋਚ ਦੀ ਸਿਹਤ ਮੰਚ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਸਾਨੂੰ ਇੱਥੇ ਇਨਵਾਈਟ ਕੀਤਾ ਤੇ ਅਸੀਂ ਦੋਨੋਂ ਭਰਾ ਇੱਥੇ ਆਏ। ਔਰ ਮੇਰੇ ਬ੍ਰਦਰ ਨੇ ਲਿਖਣਾ ਕਦੋਂ ਸ਼ੁਰੂ ਕੀਤਾ, ਸਾਨੂੰ ਤਾਂ ਹੁਣ ਥੋੜ੍ਹੇ ਦਿਨਾਂ 'ਚ ਹੀ ਪਤਾ ਲੱਗਣ ਲੱਗਿਆ ਕਿ ਜਦੋਂ ਦੀਆਂ ਅਖਬਾਰਾਂ 'ਚ ਪਤਾ ਲੱਗਿਆ, ਪਹਿਲਾਂ ਤਾਂ ਆਪਾਂ ਨੂੰ ਪਤਾ ਹੀ ਨਹੀਂ ਸੀ। ਮੇਰੇ ਮਾਮਾ ਜੀ ਦਾ ਬੇਟਾ ਜੀ, ਮੈਂ ਲੁਧਿਆਣੇ ਦਾ ਰਹਿਣ ਵਾਲਾ ਹੀ ਕਰਤਾਰਪੁਰ ਤੋਂ। ਅੱਜ ਨਾ ਸਵੇਰੇ ਫੋਨ ਆਇਆ, ਕਹਿੰਦਾ, "ਭਾਜੀ, ਇੱਧਰ ਗੱਲਬਾਤ ਜਾਣਾ।" ਮੈਂ ਕਦੇ ਸਟੇਜ ਤੇ ਬੋਲਿਆ ਨਹੀਂ, ਮੈਂ ਫਿਰ ਵੀ ਇਹਨੂੰ ਕਿਹਾ, ਮੈਂ, "ਚੱਲ ਯਾਰ ਭਰਾਵਾ, ਤੂੰ ਅੱਗੇ ਨੂੰ ਬਾਅਦ ਤੇਰੇ ਪਿੱਛੇ ਹੀ ਖੜ੍ਹੇ।" ਜਦ ਕਿ ਮੇਰੇ ਤੋਂ 5 ਦਿਨ ਛੋਟਾ ਜੀ। 9/3/1980 ਦਾ ਮੇਰਾ ਬਰਥ ਹੈ, 14/3/1980 ਦਾ ਇਹਦਾ ਬਰਥ। ਛੋਟੇ ਹੁੰਦਿਆਂ ਵੀ ਇਕੱਠੇ ਰਹੇ ਆ। ਅੱਜ ਮੇਰੇ ਭਰਾ ਨੇ ਯਾਦ ਕੀਤਾ, ਮੈਂ ਚਲੋ ਜੀ ਤਿਆਰ ਹਾਂ। ਮੈਨੂੰ ਬੋਲਣਾ ਨਹੀਂ ਆਉਂਦਾ ਜੀ, ਮੈਂ ਕੋਸ਼ਿਸ਼ ਕਰਨ ਲੱਗਿਆ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ।
ਸਵਾਗਤ ਸਰ, ਸਵਾਗਤ।
ਮੇਰੇ ਭਰਾ ਨੇ ਲਿਖਿਆ ਜੀ, ਸਮਿਆਂ ਦੀ ਖੇਡ। ਕਹਿੰਦਾ, ਇਹ ਖੇਡ ਹੈ ਸਾਰੀ ਸਮਿਆਂ ਦੀ, ਕੋਈ ਰੋਂਦਾ ਏ, ਕੋਈ ਹੱਸਦਾ ਏ। ਇਹ ਖੇਡ ਹੈ ਸਾਰੀ ਸਮਿਆਂ ਦੀ, ਕੋਈ ਰੋਂਦਾ ਏ, ਕੋਈ ਹੱਸਦਾ ਏ। ਕਿਤੇ ਲੱਗ ਗਏ ਤਾਲੇ ਮਹਿਲਾਂ ਨੂੰ, ਕੋਈ ਉੱਜੜ ਗਿਆ ਵੀ ਵਸਦਾ ਏ। ਕਿਤੇ ਲੱਗ ਗਏ ਤਾਲੇ ਮਹਿਲਾਂ ਨੂੰ, ਕੋਈ ਉੱਜੜ ਗਿਆ ਵੀ ਵਸਦਾ ਏ। ਆਮ ਕੋਈ ਨਹੀਂ ਪੜ੍ਹ ਸਕਦਾ, ਆਮ ਕੋਈ ਨਹੀਂ ਪੜ੍ਹ ਸਕਦਾ ਵਕਤ ਦੀਆਂ ਇਹਨਾਂ ਤੋਰਾਂ ਨੂੰ, ਜੋ ਕੱਲ੍ਹ ਚੁਗਣ ਲਿਫਾਫੇ ਢੇਰਾਂ ਚੋਂ, ਅੱਜ ਵੰਡਣ ਖੈਰਾਤਾਂ ਹੋਰਾਂ ਨੂੰ। ਜੋ ਕੱਲ੍ਹ ਚੁਗਣ ਲਿਫਾਫੇ ਢੇਰਾਂ ਚੋਂ, ਅੱਜ ਵੰਡਣ ਖੈਰਾਤਾਂ ਹੋਰਾਂ ਨੂੰ। ਜੋ ਕੱਲ੍ਹ ਦਿੰਦੇ ਸੀ ਨੋਟ ਵਿਆਜਾਂ ਤੇ, ਜੋ ਕੱਲ੍ਹ ਦਿੰਦੇ ਸੀ ਨੋਟ ਵਿਆਜਾਂ ਤੇ, ਅੱਜ ਕੋਸਣ ਕਿਸਮਤ ਖੋਟੀ ਨੂੰ। ਜੋ ਕੱਲ੍ਹ ਪੁੱਛਦੇ ਭਾਅ ਸੀ ਸੋਨੇ ਦਾ ਮੀਤ, ਅੱਜ ਤਰਸਣ ਡੰਗ ਦੀ ਰੋਟੀ ਨੂੰ, ਅੱਜ ਤਰਸਣ ਡੰਗ ਦੀ ਰੋਟੀ ਨੂੰ।